ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।
ਨਿਊਜ਼ੀਲੈਂਡ ਦੇ ਬੰਦਰਗਾਹ ਇੱਕ ਵਾਰ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਗਰੋਹ ਦੇ ਨਿਸ਼ਾਨੇ ਤੇ ਹਨ। ਕਸਟਮ ਨੇ ਖੁਲਾਸਾ ਕੀਤਾ ਹੈ ਕਿ ਅਪਰਾਧਿਕ ਟੋਲੀਆਂ ਰਾਤ ਵੇਲੇ ਪੋਰਟਾਂ ਦੀਆਂ ਫੈਂਸਾਂ ਤੋੜ ਕੇ ਸਮੁੰਦਰ ਰਾਹੀਂ ਕਿਸ਼ਤੀਆਂ ਦੇ ਵਿੱਚ ਆ ਕੇ ਅਤੇ ਇਨਸਾਈਡਰਾਂ ਦੀ ਮਦਦ ਨਾਲ ਸਮਗਲ ਕੀਤੀਆਂ ਡਰੱਗਜ਼ ਨੂੰ ਮੁੜ ਹਾਸਲ ਕਰ ਰਹੀਆਂ ਹਨ। ਹੁਣ ਸੁਰੱਖਿਆ ਮਜ਼ਬੂਤ ਕਰਨ ਲਈ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਨਿਊਜ਼ੀਲੈਂਡ ਦੇ ਪੋਰਟ ਦੀ ਹੈ, ਜਿੱਥੇ ਸੁਰੱਖਿਆ ਦਾ ਜਾਲ ਹੁਣ ਕਮਜ਼ੋਰ ਪੈ ਰਿਹਾ ਹੈ। ਕਸਟਮ ਦੇ ਨਵੇਂ ਅੰਕੜਿਆਂ ਨੇ ਦੱਸਿਆ ਹੈ ਕਿ ਦਸੰਬਰ 2023 ਤੋਂ ਹੁਣ ਤੱਕ 13 ਵਾਰ ਗੈਰ ਅਧਿਕਾਰਿਤ ਦਖਲ, ਫੈਂਸ ਕੱਟਣ ਅਤੇ ਕੰਟੇਨਰ ਖੋਲ੍ਹਣ ਵਰਗੇ ਮਾਮਲੇ ਸਾਹਮਣੇ ਆਏ ਹਨ। ਇਹ ਘਟਨਾਵਾਂ ਸਭ ਤੋਂ ਵੱਧ ਪੋਰਟ ਆਫ ਟੌਰਿੰਗਾ ਦੇ ਵਿੱਚ ਹੋਈਆਂ ਹਨ, ਪਰ ਵੈਲਿੰਗਟਨ, ਕ੍ਰਾਈਸਟਚਰਚ ਅਤੇ ਨੈਲਸਨ ਵੀ ਟਾਰਗੇਟ ਬਣੇ ਹਨ। ਪਾਲ ਕੈਂਪਬੈਲ ਨੇ ਕਿਹਾ ਹੈ ਕਿ ਇਹ ਲੋਕ ਬਹੁਤ ਚਲਾਕ ਹਨ, ਰਾਤ ਦੇ ਹਨੇਰੇ ਦੇ ਵਿੱਚ ਦਾਖਲ ਹੁੰਦੇ ਹਨ, ਕਈ ਵਾਰ ਸਮੁੰਦਰ ਵੱਲੋਂ ਛੋਟੀਆਂ ਕਿਸ਼ਤੀਆਂ ਲੈ ਕੇ ਅੰਦਰ ਆ ਜਾਂਦੇ ਹਨ। ਇਹ ਸਾਰਾ ਕੁਝ ਯੋਜਨਾਬੱਧ ਤਰੀਕੇ ਦੇ ਨਾਲ ਕਰਦੇ ਹਨ। ਕਸਟਮ ਦਾ ਕਹਿਣਾ ਹੈ ਕਿ ਜਦੋਂ ਪੋਰਟ ਤੇ ਟੁੱਟੇ ਕੰਟੇਨਰ ਮਿਲਦੇ ਹਨ, ਉਹ ਅਕਸਰ ਡਰੱਗ ਲੋਡ ਛੁਪਾਉਣ ਦਾ ਨਤੀਜਾ ਹੁੰਦੇ ਹਨ। ਸਿਰਫ ਇਸ ਸਾਲ ਦੇ ਵਿੱਚ ਹੀ 1964 ਕਿਲੋ ਮੈਥ, 670 ਕਿਲੋ ਕੋਕੇਨ ਅਤੇ 129 ਕਿਲੋ MDMA ਜ਼ਬਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸਲੀ ਖਤਰਾ ਸਿਰਫ ਬਾਹਰੋਂ ਨਹੀਂ ਹੈ, ਟਰਸਟਡ ਇਨਸਾਈਡ ਤੋਂ ਵੀ ਹੈ, ਯਾਨੀ ਕਿ ਪੋਰਟ ਦੇ ਆਪਣੇ ਕਰਮਚਾਰੀ ਵੀ ਇਸ ਗੈਰ ਕਾਨੂੰਨੀ ਕਾਰੋਬਾਰ ਦੇ ਵਿੱਚ ਉਹਨਾਂ ਦਾ ਸਾਥ ਦੇ ਰਹੇ ਹਨ। ਇਸ ਦੇ ਸਬੰਧ ਵਿੱਚ ਜੈਡ ਗਿਲਬਰਟ ਨੇ ਕਿਹਾ ਕਿ ਅਸੀਂ ਪੋਰਟ ਸੁਰੱਖਿਆ ਵਿੱਚ ਬਹੁਤ ਪਿੱਛੇ ਹਾਂ। ਫਾਈਵ ਆਈਜ਼ ਦੇਸ਼ਾਂ ਵਿੱਚੋਂ ਇੱਕ ਨਿਊਜ਼ੀਲੈਂਡ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੀ ਇਸ ਖੇਤਰ ਦੇ ਵਿੱਚ ਕੋਈ ਰਾਸ਼ਟਰੀ ਰਣਨੀਤੀ ਨਹੀਂ ਹੈ। ਇਹ ਇੱਕ ਵੱਡੀ ਖਾਮੀ ਹੈ ਤੇ ਅਪਰਾਧਿਕ ਗਰੋਹ ਇਸੇ ਖਾਮੀ ਦੇ ਕਰਕੇ ਹੀ ਇਹ ਸਭ ਕੁਝ ਕਰ ਰਹੇ ਹਨ। ਰਿਪੋਰਟਾਂ ਮੁਤਾਬਿਕ ਪੋਰਟ ਸੁਰੱਖਿਆ ਦਾ ਪ੍ਰਬੰਧ ਕਸਟਮ, ਮੈਰੀਟਾਈਮ NZ ਅਤੇ ਪੋਰਟ ਆਪਰੇਟਰ ਦੇ ਕੋਲ ਹੈ, ਪਰ ਜ਼ਿੰਮੇਵਾਰੀ ਕਿਹੜੀ ਏਜੰਸੀ ਦੀ ਹੈ, ਇਹ ਅਕਸਰ ਅਸਪਸ਼ਟ ਹੀ ਹੁੰਦਾ ਹੈ। ਕਈ ਵਾਰ ਪੋਰਟ ਆਪਣੇ ਤਰੀਕਿਆਂ ਨਾਲ ਸੁਰੱਖਿਆ ਯੋਜਨਾਵਾਂ ਬਣਾਉਂਦੇ ਹਨ, ਪਰ ਕੋਈ ਰਾਸ਼ਟਰੀ ਮਿਆਰ ਨਹੀਂ ਹੈ। ਇਸ ਦੇ ਸਬੰਧ ਵਿੱਚ ਜੇਮਸ ਮੀਗਰ ਨੇ ਕਿਹਾ ਹੈ, ਜੇ ਏਅਰਪੋਰਟਾਂ ਤੇ ਵਧੀਆ ਬੈਕਗ੍ਰਾਉਂਡ ਚੈੱਕ ਅਤੇ ਐਕਸੈਸ ਕੰਟਰੋਲ ਹੋ ਸਕਦਾ ਹੈ, ਤਾਂ ਪੋਰਟਾਂ ਤੇ ਵੀ ਹੋਣਾ ਚਾਹੀਦਾ ਹੈ। ਅਸੀਂ ਸਿੰਗਲ ID card ਅਤੇ ਹੋਰ ਸੁਰੱਖਿਆ ਕਦਮਾਂ ਤੇ ਕੰਮ ਕਰ ਰਹੇ ਹਾਂ। ਪੋਰਟ ਆਪਰੇਟਰਾਂ ਨੇ ਵੀ ਸਰਕਾਰ ਨੂੰ ਚੇਤਾਇਆ ਹੈ ਕਿ ਮੌਜੂਦਾ ਕਾਨੂੰਨੀ ਸਿਸਟਮ ਉਹਨਾਂ ਨੂੰ ਕੰਟਰੈਕਟਰਾਂ ਦੀ ਪ੍ਰਭਾਵਸ਼ਾਲੀ ਜਾਂਚ ਕਰਨ ਨਹੀਂ ਦਿੰਦਾ ਹੈ। ਇਸ ਲਈ ਹੁਣ ਸਰਕਾਰ ਅਤੇ ਏਜੰਸੀਆਂ ਮਿਲ ਕੇ ਪੋਰਟਾਂ ਦੀ ਸੁਰੱਖਿਆ ਮਜ਼ਬੂਤ ਕਰਨ ਲਈ ਯੋਜਨਾ ਤਿਆਰ ਕਰ ਰਹੀਆਂ ਹਨ। ਪੋਰਟ ਸੁਰੱਖਿਆ ਵਿੱਚ ਇਹ ਕਮਜ਼ੋਰੀ ਅਪਰਾਧਿਕ ਗਰੋਹਾਂ ਲਈ ਇੱਕ ਵੱਡਾ ਮੌਕਾ ਬਣ ਰਹੀ ਹੈ। ਸਰਕਾਰ ਦੇ ਸੁਧਾਰ ਕਦੋਂ ਲਾਗੂ ਹੋਣਗੇ, ਇਸ ਤੇ ਸਭ ਦੀ ਨਜ਼ਰ ਹੈ।